ਬਈ ਖੈਰ ਖੈਰਿਆਂ ਦੇ ਵਿੱਚ ਸੌਖੀਆਂ ਪੈ ਗਈਆਂ। ਅੱਜ ਜਿੰਨੇ ਵੀ ਆਉਣੇ ਆ ਗੋਡਿਆਂ ਤੇ ਆਉਣਾ ਸ਼ੀਲੂ, ਸ਼ੀਲੂ ਕੜਿਆਣੇ ਵਾਲਾ ਗੱਗੂ ਤੇ ਟੱਕਰ ਸਿਰੇ ਦੀ ਹੋ ਗਈ। ਆ ਵੀ ਲੱਗਿਆ ਪਿਆ ਜ਼ੋਰ ਮੇਰੇ ਵੀਰੋ। Kabaddi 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 kabaddi.
ਵਾਹ ਓਏ ਮੁੱਲ ਪੈਂਦਾ ਵਿੱਚ ਕਰੋੜ ਸ਼ੀਲੂ ਦਾ ਕੌਡੀ ਵਿੱਚ, ਕਰੋੜ ਸ਼ੀਲੂ ਦਾ ਕੌਡੀ ਵਿੱਚ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਤੋੜ ਸ਼ੀਲੂ ਦਾ, ਲੱਗਦਾ ਨਹੀਂ। ਆਸਟ੍ਰੇਲੀਆ ਤੋਂ ਕਹਿੰਦਾ ਵੀ ਜਿਹੜਾ ਵੀ ਜਾਫੀ ਦੋ ਜੱਫੇ ਲਾ ਦੇ ਉਹਨੂੰ ਸੌ ਡਾਲਰ ਆਸਟ੍ਰੇਲੀਆ ਦਿੱਤਾ ਜਾਵੇਗਾ। ਆ ਵੇਖਦਾ ਰੇਡਰਾਂ ਨੂੰ ਆਖਦਾ ਇਲੂ ਇਲੂ ਖੈਰੇ ਮਾਝੇ ਸੋਢੀ ਭਾਜੀ ਦੇ ਮੇਲੇ ਤੇ ਆਇਆ ਹਰਿਆਣੇ ਵਾਲਾ ਸ਼ੀਲੂ, ਰੇਡਰਾਂ ਨੂੰ ਆਖਦਾ ਇਲੂ ਇਲੂ।
ਇਹ ਹਰਿਆਣੇ ਕਾ ਸ਼ੀਲੂ ਅੱਜ ਖੈਰਿਆਂ ਚ ਹੁੰਦੀ ਇਲੂ
ਸਿਰਾ ਸਿਰਾ ਲਾਤਾ ਉਹ ਸ਼ੀਲੂ ਨੇ, ਆਓ ਸਿਰਾ ਲਾਤਾ ਉਹ ਸ਼ੀਲੂ ਨੇ, ਖੌਰੂ ਪਾਦਾ ਉਹ ਸ਼ੀਲੂ ਨੇ। ਆਓ ਸਾਹਮਣੇ ਨਿੱਕੇ ਦੀ ਰੇਡ ਆਲਮਗੀਰ
ਆਉਣਗੇ। ਹਰ ਜੱਫੇ ਦੇ ਉੱਪਰ ਰੁਪਈਆ ਦੋ ਹਜ਼ਾਰ ਦਿੱਤਾ ਜਾਣਾ ਹੈ। ਜੱਸਾ ਸਿੱਧਵਾਂ ਵਾਲਾ, ਘੋਦਾ ਕਾਲਾ ਸੰਘਿਆ ਤੇ ਜੱਗਾ ਫਿਆਲੀ ਸਾਡਾ ਵੱਡਾ ਭਾਈ, ਕਹਿੰਦੇ ਵੀ ਹਰ ਜੱਫਾ ਦੋ ਹਜ਼ਾਰ ਦਾ। ਉਧਰਲੇ ਬੰਨੇ ਜੱਗੂ ਤੇ ਸ਼ੀਲੂ,
ਸ਼ੀਲੂ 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 ਹੋਈ ਪਈ ਹੈ ਦੁਨੀਆ ਦੇ ਵਿੱਚ। ਐਨ ਦੋ ਜੱਫੇ ਮਨਵੀਰ ਖੈਰੇ ਵੱਲੋਂ ਸੌ।
ਆ ਨੌਜਵਾਨ ਸ਼ੀਲੂ ਬਲਹਾਰਾ ਖੇਡ ਮੈਦਾਨ ਦੇ ਵਿੱਚ ਡੱਕਣ ਦੀ ਕੋਸ਼ਿਸ਼ ਕਰਦਾ ਹੈ।
ਗੁਰਲਾਲ ਨੇ ਆਖਿਆ ਵੀ ਇਹ ਬ੍ਰਾਂਡ ਹੈ ਅੱਜ ਦੇ ਟਾਈਮ ਦਾ, ਇਹ ਬ੍ਰਾਂਡ ਹੈ ਅੱਜ ਦੇ ਟਾਈਮ ਦਾ, ਅੱਜ ਦੇ ਟਾਈਮ ਦਾ, ਅੱਜ ਦੇ ਟਾਈਮ ਦਾ। ਏ ਵਾਹ ਓਏ ਗੱਗੂ, ਗੱਗੂ ਲਈ ਤਾੜੀਆਂ ਮਾਰੋ ਦਰਸ਼ਕ ਵੀਰੋ। ਗੱਗੂ ਨੇ ਬੱਲੇ ਬੱਲੇ ਕਰਵਾਈ ਹੈ। ਐਨ ਸਿਰੇ ਦਾ ਨੰਬਰ ਜਿਹੜਾ
ਜੀ ਮਲਾਗਰ ਸਿੰਘ ਜੀ ਖਹਿਰਾ ਸਾਹਿਬ ਨੂੰ ਐਲਾਨ ਕਰਵਾਉਂਦੇ ਆ
ਦਸ ਹਜ਼ਾਰ। ਵਾਹ ਓਏ ਗੱਗੂ, ਲਗਾਤਾਰ ਸ਼ੀਲੂ ਤੋਂ ਨੰਬਰ ਲੈ ਕੇ ਆਇਆ ਮੁੰਡਾ। ਯਾਰੀ ਕਹਿੰਦੇ ਜੱਗੇ ਨਾਲ, ਫਿਆਲੀ ਵਾਲੇ ਦੇ ਨਾਲ। ਔਰ ਸਾਹਮਣੇ ਵੇਖਦਾ ਵੀ ਆਹ ਦਲੇਰ ਹੈ, ਇਹਦੇ ਤੇ ਬਾਬੇ ਦੀ ਮਿਹਰ ਹੈ। ਆਹ ਸ਼ੀਲੂ ਲੈਂਦਾ ਵੱਡੇ ਵੱਡੇ ਘੇਰ ਹੈ, ਟੱਕਰ ਹੋ ਗਈ ਫੇਰ ਸਿਰਾ ਹੋਏ ਗੱਭਰੂਆ, ਨਜ਼ਾਰਾ ਵੱਜ ਗਿਆ ਖੈਰੇ ਮਾਝੇ,
ਖੈਰੇ ਮਾਝੇ ਚ ਦੁਨੀਆ ਨੱਚ ਉੱਠੀ ਆ, ਮੇਲਾ ਬਣ ਗਿਆ ਸੋਢੀ ਖਹਿਰਾ ਜੀ, ਮੇਲਾ ਬਣ ਗਿਆ। ਉਹ ਪੰਜਾਬੀਆਂ ਨੇ ਮੇਲਾ ਬਣਾਤਾ ਸੋਢੀ ਖਹਿਰੇ ਦਾ।
ਵਾਹ ਓਏ ਮਹਿਮਦ ਵਾਲੀ ਹੈ, ਵਾਹ ਓਏ ਮਹਿਮਦ ਵਾਲੀ ਹੈ। ਲਵਲੀ ਲਵਲੀ ਧੰਨ ਧੰਨ ਕਰਵਾ ਰਿਹਾ। ਘੁੱਦਾ ਕਹਿੰਦਾ ਮੇਰੇ ਤੇ ਜੱਸੇ
ਮਾਣ ਕਰਦਾ ਇਹਨਾਂ ਪਲੇਅਰਾਂ ਦੇ ਉੱਪਰ। ਤੇ ਉਧਰਲੇ ਪਾਸੇ ਕਬੱਡੀ ਜਿਹੜੀ ਹੈ ਆਲਮਗੀਰੀ ਹੈ ਜਸ਼ਨ ਦੀ ਪੈ ਗਈ ਹੈ। ਆਓ ਸ਼ੀਲੂ, ਆਓ ਸ਼ੀਲੂ।
ਤੇ ਜਸ਼ਨ, ਟੱਕਰ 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 ਟੱਕ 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 ਟੱਕ
Kabaddi, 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 Kabaddi.
ਸਿਰਾ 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 ਲਾਤਾ ਓਏ ਆਲਮਗੀਰ ਵਾਲਿਆ, ਸਿਰਾ ਕਰਾਤਾ ਓਏ ਨੌਜਵਾਨ।
ਓਹੋ ਓਹੋ ਓ ਇੱਕ ਹਜ਼ਾਰ ਘੁੱਦੇ ਵੱਲੋਂ, ਜੱਗੇ ਵੱਲੋਂ ਤੇ ਜੱਸੇ ਵੱਲੋਂ ਹੈ ਮੇਰੇ ਵੀਰੋ। ਇਹ ਕਿਤੇ ਵੀ ਆ ਵੱਡਾ ਪਿਆਰ ਹੈ। ਉਹ ਖੈਰੇ ਦੇ ਵਿੱਚ ਆਉਣ ਦਾ ਮੁੱਲ ਮੁੜ ਗਿਆ ਤੇ ਤਾੜੀਆਂ ਮਾਰ ਦਿਓ।
ਨਜ਼ਾਰਾ ਵੱਜ ਗਿਆ। ਮੱਲੀ ਸਾਹਿਬ ਨੂੰ ਮਾਣ ਹੈ, ਕਹਿੰਦੇ ਪਿੰਦਰ ਦੀ ਖੇਡ ਤੇ ਸਾਹਮਣੇ ਨਜ਼ਾਰਾ ਵੱਜਿਆ ਹੋਇਆ ਸ਼ੀਲੂ ਹਰਿਆਣੇ ਦਾ, ਜਾਫੀ ਹੈ ਟਿਕਾਣੇ ਦਾ। ਆਓ ਪਿਆਰ ਦੇ ਨਾਲ ਨੌਜਵਾਨ ਐਨ ਸਿਰਾ ਲੱਗਣ ਵਾਲੀ ਗੱਲ। ਮਦਨ ਗੋਪਾਲ ਕਰੇਗਾ ਫੈਸਲਾ। ਜ਼ੋਰ ਲੱਗਿਆ ਹੋਇਆ ਹੈ, ਜ਼ੋਰ ਲੱਗਿਆ ਹੋਇਆ। ਨੰਬਰ ਸ਼ੀਲੂ ਦਾ, ਨੰਬਰ ਸ਼ੀਲੂ ਦਾ। ਮਨਵੀਰ ਖਹਿਰਾ ਆਸਟ੍ਰੇਲੀਆ ਵਾਲਾ ਸੌ ਡਾਲਰ ਕਹਿੰਦੇ। Kabaddi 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 Kabaddi. ਹੁਣ ਵੇਖਦਾ ਸ਼ੀਲੂ ਨਾਲ ਪੰਗਾ, ਸ਼ੀਲੂ ਨਾਲ ਪੰਗਾ ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ। ਹੁਣ ਕਹਿੰਦੇ ਆ ਵੀ ਨਜ਼ਾਰਾ ਵੱਜ ਗਿਆ ਖੈਰੇ ਮਾਝੇ, ਨਜ਼ਾਰਾ ਵੱਜ ਗਿਆ, ਵੱਜ ਗਿਆ।
ਵੱਖਰਾ।
ਬੁਲਟ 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 ਸ਼ੀਲੂ ਤੋਂ ਭੱਜ ਗਿਆ, ਬੁਲਟ ਸ਼ੀਲੂ ਤੋਂ ਭੱਜ ਗਿਆ।
ਬੁਲਟ ਬੁਲਟ ਬੁਲਟ।
ਖੈਰੇ ਮਾਝੇ ਨਜ਼ਾਰਾ ਵੱਜ ਗਿਆ, ਖੈਰੇ ਮਾਝੇ ਨਜ਼ਾਰਾ ਵੱਜ ਗਿਆ।
ਨਜ਼ਾਰਾ ਵੱਜ ਗਿਆ ਤੇ।